ਫੇਰ ਸਵਾਲ ਕਰ ਰਿਹਾ।
ਦੇਖੋ, ਪਹਿਲਾਂ ਵਾਲੇ ਜਿਹੜੇ ਸਾਧੂ ਸੀ, ਸਿੱਧ ਪੁਰਸ਼ ਸੀ, ਉਹ ਤਾਂ ਆਪਦੀ ਮਰਜ਼ੀ ਕਰਦੇ ਹੁੰਦੇ ਸੀ, ਇਹ 'ਚ ਤਾਂ ਕੋਈ ਸ਼ੱਕ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤਾਂ 1920 ਤੋਂ ਬਾਅਦ ਮਰਿਆਦਾ ਪ੍ਰਗਟ ਹੋਈ ਹੈ। ਪਹਿਲਾਂ ਤਾਂ ਸਾਧ ਰਹੇ ਹੀ ਹੈ, ਹਰ ਥਾਂ ਤੇ ਸਾਧ ਹੀ ਹੁੰਦੇ ਸੀ, ਪਿੰਡਾਂ ਪਿੰਡਾਂ 'ਚ ਸਾਧ ਬੈਠੇ ਪੂਰੇ ਦਿਖਾਉਂਦੇ ਸੀ।
ਸੋ ਕੌਤਕ ਵੀ ਦਿਖਾਉਂਦੇ ਸੀ ਫਿਰ?
ਤੁਸੀਂ, ਮੈਂ ਤੁਹਾਨੂੰ ਕਿਤਾਬਾਂ ਉਹਦੇ ਵੀ ਦਿਖਾਈਆਂ, ਜੇ ਕਹਿੰਦੇ ਮੈਂ ਮੰਗਾ ਲੈਣਾ।
ਨਹੀਂ, ਮੈਂ ਕਿਤਾਬ ਕਿੰਤੂ ਪਰੰਤੂ ਨਹੀਂ, ਫਿਰ ਤੁਸੀਂ, ਮੈਂ ਦੁਬਾਰਾ ਸਵਾਲ ਕਰ ਰਿਹਾ ਸੀ, ਨਾਨਕਸਰ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਹੀ। ਮੈਂ ਤਾਂ ਤੁਹਾਡੀ ਨਿੱਜੀ ਗੱਲ ਕਰ ਰਿਹਾ ਕਿ ਤੁਹਾਡੀ ਖਿੱਚ ਦੀ ਗੱਲ ਕਰ ਰਿਹਾ ਸੀ ਕਿ ਐਸੀ ਕੀ ਖਿੱਚ ਹੈ ਲੋਕ ਇੱਥੇ ਆਉਂਦੇ ਆ। ਤੁਸੀਂ ਨਾਨਕਸਰ ਤੇ ਫਿਰ ਲੈ ਗਏ ਗੱਲ।
ਅੱਛਾ, ਮੈਂ ਤੁਹਾਨੂੰ ਦੱਸ ਦਿੰਦਾ ਜੀ, ਸੌਰੀ, ਮੈਂ ਹੋਰ ਪਾਸੇ ਚੱਲ ਪਿਆ, ਸੌਰੀ। ਅੱਛਾ ਨਾ, ਇਹ ਤਾਂ ਹੁਣ ਲੋਕਾਂ ਨੂੰ ਪੁੱਛੋ ਜੀ ਵੀ ਜੋਨੀ ਬਾਬਾ ਕੀ ਹੈ। ਰਹਿਣ ਦੇ, ਕੋਈ ਨਹੀਂ, ਬੈਠੀ ਰਹਿਣ ਦੇ, ਵਧੀਆ।
ਇੱਥੋਂ ਇਹ ਵੀ ਪਿਆਰ ਕਰਦੀ ਹੈ ਜੀ ਤੁਹਾਨੂੰ।
ਇਹ ਵੀ ਰੱਬ ਦਾ ਜੀ ਹੈ ਯਾਰ, ਹੱਦ ਹੋ ਗਈ। ਮੈਨੂੰ ਤਾਂ ਕਈ ਲੋਕਾਂ ਤੇ ਹੈਰਾਨਗੀ ਹੁੰਦੀ ਹੈ ਜਦੋਂ ਲੋਕੀ ਕਹਿੰਦੇ ਆ ਨਾ, ਕਹਿਣਗੇ ਉਹ ਲੈ ਡੌਗੀ ਚੱਕੀ ਫਿਰੂਗਾ, ਡੌਗੀ ਗੋਦੀ 'ਚ ਬਹਿ ਜੂ। ਕਿਉਂ? ਇਹ ਮੇਰਾ ਨਿੱਕਾ ਜਿਹਾ ਰੱਬ ਹੈ ਯਾਰ। ਇਹ ਤਾਂ ਕਰ ਲਓ ਜਿਹੜਾ ਕੁਝ ਕਰਨਾ, ਕਰਾ ਦਿਓ ਜੋਨੀ ਨੂੰ ਜੇਲ੍ਹ, ਇਹ 'ਚ ਕੀ ਹੋ ਜੂ? ਇਹ 'ਚ ਰੱਬ ਨਹੀਂ ਯਾਰ, ਘਟਾ ਘਟਾ 'ਚ ਵਸਦਾ ਉਹ।
ਕਈ ਸੰਤ ਨੇੜੇ ਨਹੀਂ ਲੱਗਣ ਦਿੰਦੇ ਨਾ ਇਹਨਾਂ ਨੂੰ,
ਉਹ ਉਹਨਾਂ ਦੀ ਮਰਜ਼ੀ, ਉਹਨਾਂ ਦਾ ਟੇਸਟ ਹੈ, ਉਹਨਾਂ ਦਾ ਨਜ਼ਰੀਆ, ਠੀਕ ਹੈ,
ਉਹ ਕਹਿੰਦੇ ਕਿ ਸਾਡਾ ਚੋਲਾ ਨਾ ਗੰਦਾ ਹੋ ਜਾਏ।
ਕੋਈ ਨਹੀਂ, ਹੋਈ ਜਾਵੇ ਯਾਰ।
ਇਹ ਮੁਹੱਬਤ ਦਿੰਦੀ ਹੈ ਤੁਹਾਨੂੰ, ਪਿਆਰ ਕਰਦੀ ਹੈ।
ਇਹ ਤਾਂ ਮੈਂ ਤੁਹਾਨੂੰ ਹੁਣ ਕੀ ਦੱਸਾਂ ਵੀ ਕਈ ਵਾਰੀ ਨਾ ਜਦੋਂ ਮੈਂ ਦੀਵਾਨ ਤੇ ਜਾਂਦਾ ਤੇ ਰੋਂਦੀ ਆ ਮਹਾਰਾਜ ਇਹ ਮਗਰੋਂ। ਇਹ ਤਾਂ ਮੈਂ ਦੇਣਾ ਕੀ ਦੇ ਦੂੰ ਵਿਚਾਰੀ ਦਾ ਇਹਦਾ।
ਇਹ ਵੀ ਜਦੋਂ ਤੁਸੀਂ ਪਾਠ ਕਰਦੇ ਹੋ, ਸਿਮਰਨ ਕਰਦੇ ਹੋ, ਸੁਣਦੀ ਹੈ ਬਹਿ ਕੇ ਤੁਹਾਨੂੰ?
3-3 ਘੰਟੇ ਕੀਰਤਨ ਹੁਣ ਵਾਜਾ ਮੰਗਾ ਲੈਣਾ, ਸ਼ੋਰ ਹੈ। ਜੇ 3 ਘੰਟੇ ਉੱਠ ਖੜੀ ਤੇ ਜੁੱਤੀਆਂ ਮਾਰਿਓ ਸਿਰ 'ਚ।
ਤੁਹਾਡੀ ਮੁਹੱਬਤ ਜ਼ਿਆਦਾ ਕਿਹਦੇ ਨਾਲ ਹੈ, ਸੰਗਤ ਨਾਲ ਹੈ ਕਿ ਇਹਨਾਂ ਨਾਲ ਹੈ ਜਿਹੜੇ ਪਸ਼ੂ ਪੰਛੀ ਜਾਨਵਰ ਨੇ?
ਮੇਰੀ ਮੁਹੱਬਤ ਰੱਬ ਦੇ ਹਰੇਕ ਜੀ ਨਾਲ ਹੈ, ਪੱਤੇ ਪੱਤੇ ਨਾਲ ਮੁਹੱਬਤ ਹੈ। ਮੈਂ ਸਭ ਤੋਂ ਮਾੜਾ, ਸਭ ਤੋਂ ਨੀਵਾਂ, ਘਟੀਆ ਕੁੱਤਾ ਹੈ ਮੈਂ ਤਾਂ। ਮੈਂ ਤਾਂ ਕੁੱਤੀ ਤਾਂ ਰੱਖੀ ਹੈ ਕਿਉਂਕਿ ਮੈਂ ਵੀ ਕੁੱਤਾ ਹਾਂ, ਜੋਨੀ ਕੁੱਤਾ ਹੈ।
ਨਹੀਂ, ਪਰ ਇਹ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਠੀਕ ਹੈ, ਆਪਾਂ ਨੂੰ ਸੀਰੀਅਸ ਹੋ ਕੇ ਗੱਲ ਕਰਨੀ ਚਾਹੀਦੀ ਹੈ। ਤਿੰਨੋਂ ਸਿਧਾਂਤਾਂ ਤੇ ਤੁਸੀਂ ਪੂਰੇ ਉਤਰ ਰਹੇ ਹੋ ਫਿਰ?
ਬਿਲਕੁਲ। ਇੱਕ ਦਿਨ ਵੀ ਵਿਹਲੇ ਹੋਏ ਤਾਂ ਦੱਸੋ ਕੌਣ ਸੰਤ ਵਿਹਲਾ? ਮੈਨੂੰ ਇੱਕ ਸੰਤ ਤਾਂ ਦਿਖਾ ਦਿਓ ਵਰਲਡ 'ਚ ਵੀ ਵਿਹਲਾ ਕੋਈ, ਜਿਹੜੇ ਸਾਨੂੰ ਕਹਿੰਦੇ ਵਿਹਲੜ ਹੈ।